ਕੀ ਹੋ ਗਿਆ ਅੱਜ ਫਿਰ?
ਜਿੱਤ ਗਏ।
ਕਿਹੜਾ ਕਿਹੜਾ ਕੁੱਟੇ ਫਿਰ, ਕਿਹੜੇ ਕੁੱਟੇ?
ਆ ਜਿਹੜੇ ਤੁਰੇ ਜਾਂਦੇ ਆ।
ਬਿੰਦਰ ਕਲੱਬ ਕਿੱਥੇ ਆ? ਉਹ ਜਾਂਦਾ ਬਿੰਦਰ ਕਲੱਬ। ਬਿੰਦਰ ਕਲੱਬ, ਕੀ ਹੋ ਗਿਆ ਅੱਜ? ਵਿਚਾਰਾ ਸੁਸਤ ਹੋ ਗਿਆ ਵਿਚਾਰਾ, ਕੀ ਕਰੇ। ਤੁਹਾਡੀ ਜਿੱਤ ਦੀ ਖੁਸ਼ੀ 'ਚ ਕੀ ਕਹਿਣਾ ਚਾਹੋਗੇ ਤੁਸੀਂ?
ਹਾਂ, ਦੱਸੋ।
ਉਹ ਜਿੱਤ ਦੀ ਖੁਸ਼ੀ 'ਚ ਕਹਿਣਾ ਕੁਛ?
ਜਿੱਤ ਦੀ ਖੁਸ਼ੀ ਜੱਸ
ਜਿੱਤ ਦੀ ਖੁਸ਼ੀ 'ਚ ਕਹਿਣਾ ਕੋਈ ਮੋਬਾਈਲ ਤੋਂ
ਨਹੀਂ, ਬਸ ਵਾਧੂ ਆ।
ਜਿੱਤ ਦੀ ਖੁਸ਼ੀ 'ਚ ਕੁਛ ਕਹਿਣਾ ਚਾਹੋਗੇ? ਜ਼ਿੰਦਗੀ 'ਚ ਪਹਿਲੀ ਵਾਰ ਜਿੱਤਿਆ ਤੂੰ ਤੂੰ ਕੀ ਕਹਿਣਾ?
ਨਹੀਂ। ਜਿੱਤ ਹੀ ਰਹਿੰਦੇ ਆ।
ਕੀ ਕਹਿਣਾ ਚਾਹੇਗਾ ਅੱਜ?
ਬਾ ਬਿੰਦਰ ਹੰਕਾਰ ਭਰਨਾ ਹੈਗਾ।
ਬਸ ਠੀਕ।
ਉਹ ਬੈਠਾ, ਮੂੰਹ ਦੇਖੋ, ਜ਼ੂਮ ਕਰ ਦੇ ਮੜਾ ਇੱਕ ਵਾਰੀ।
ਕਰਤਾ ਜੂਮ ਉਹ ਤੇ।
ਦੁਬਾਰਾ ਕਰ ਦੇ ਇੱਥੋਂ ਮਾੜਾ ਜਿਹਾ।
ਉਹ ਉਹ ਬੈਠੇ ਨੇ।
ਕਰੀ ਫਿਰਦਾ ਉਹਦੇ ਪਾਦਰ ਕਾ ਮੂੰਹ ਕਰੀ ਬੈਠਾ ਕਰ ਮੜਾ ਮੂੰਹ ਕੋਲ।
ਉਹ ਕੋਈ ਗੱਲ ਨਹੀਂ ਬਿੰਦਰ ਕਲੱਬ, ਹਾਰ ਜਿੱਤ ਤਾਂ ਬਣੀ ਆ, ਕੋਈ ਚੱਕਰ ਨਹੀਂ। ਹਾਰ ਜਿੱਤ ਬਣੀ ਆ, ਅਗਲੀ ਵਾਰ ਜਿੱਤੋਗੇ, ਜਿੱਤੋਗੇ।
ਕੋਈ ਨਾ, ਫੇਰ ਕਿਉਂ ਗਿਆ?
ਪਹਿਲੀ ਵਾਰੀ ਹਰੇ ਆ।
ਪਹਿਲੀ ਵਾਰੀ ਹਰਿਆ, ਚੱਲ ਕੋਈ ਨਾ। ਹਾਂ ਓਏ, ਤੈਨੂੰ ਮੂੰਹ ਆਏ ਕੀਤਾ, ਹਾਰ ਜਿੱਤ ਬਣੀ ਆ, ਕੋਈ ਚੱਕਰ ਨਹੀਂ।
ਇੱਕ ਇੱਕ ਮੈਚ।
ਦੇਖੋ, ਆਹ ਵਿਚਾਰੇ ਸਾਈਡ ਬੈਠੇ ਆ।
ਮੇਰਾ ਮੈਚ ਰਹਿੰਦਾ ਇੱਕ ਵਾਲੇ ਨਾਲ।
ਉਧਰ ਰੌਲਾ ਚੱਲਦਾ ਪੂਰਾ, ਉਧਰ ਰੌਲਾ ਚੱਲਦਾ ਪੂਰਾ ਫੁੱਲ। ਆਹ ਦੇਖੋ, ਆਹ ਦੇਖੋ। ਲਓ ਜੀ, ਆ ਆ ਮੁੰਡੇ ਜਿੱਤ ਗਏ। ਬਲੌਗ ਪਾਵਾਂਗੇ ਤੁਹਾਡਾ ਜਿੱਤੇ ਦਾ। ਆ ਜਿੱਤ ਗਏ।
ਪੂਰਾ ਫੁੱਲ ਕੀਤਾ ਰਵੀ ਬਾਈ, ਗਰੁੱਪ ਚ ਪਾ ਦੀ ਵੀਡੀਓ, ਠੀਕ ਆ?
ਨਾ, ਗਰੁੱਪ 'ਚ ਨਹੀਂ, ਇਹ ਬਲੌਗ ਬਲੌਗ ਪਾਵਾਂਗੇ, ਬਲੌਗ। ਆ ਸੁੱਖੂ ਐਡ ਹੋਇਆ ਵਾ, ਸੁੱਖੂ ਸਿੱਖ ਰਿਹਾ, ਪੁੱਛ ਰਿਹਾ ਸੁੱਖੂ ਸਾਰਾ ਕੁਝ। ਇੱਧਰ ਜਿੱਤ ਦੀ ਖੁਸ਼ੀ ਆ, ਇੱਧਰ ਪੂਰੀ ਖੁਸ਼ੀ ਆ ਜਿੱਤ ਦੀ, ਉਧਰ ਹਲੇ ਸੈਡ ਫੀਲਿੰਗ ਆ ਵਿਚਾਰਿਆਂ ਦੀ। ਔਖਾ ਹੋ ਗਿਆ ਕੰਮ ਅੱਜ ਤਾਂ ਮੁੰਡਿਆਂ ਦਾ। ਇੱਧਰ ਮੁੰਡੇ ਖੇਡੀ ਜਾਂਦੇ ਆ। ਉਹ ਕੋਕ ਪੀ ਲੋ, ਪਾਰਟੀ ਆ ਜਾਓ।
ਜਿੱਤੇ ਵੇ ਹੁਣ ਪਰ ਜੰਗਲੀ ਨੇ ਤਾਂ ਕਿਹਾ ਜੰਗਲੀ ਆਪਣੇ ਨੇ।
ਕੋਕ ਆ ਗਿਆ।
ਗਰੁੱਪ 'ਚ ਪਾਈ ਵੀਡੀਓ ਕੋਈ?
ਕਿੰਨੀ ਕੁ ਖੁਸ਼ੀ ਆ ਅੱਜ ਕੋਕ ਦੀ?
ਖੁਸ਼ੀ ਆ, ਹੋ ਬੈਠੇ ਹਰੇ ਹੋਏ ਬੱਚੇ।
ਉਹ ਤਾਂ ਕੋਈ ਚੱਕਰ ਨਾ।
ਰੁਕ ਜਾ ਵੀਰੇ, ਸਾਡੇ ਕੈਪਟਨ ਨਾਲ ਗੱਲ ਕਰ ਲੈ, ਕੈਪਟਨ ਆਉਂਦਾ ਸਾਡਾ।
ਕਿੱਥੇ ਕੈਪਟਨ? ਗਲਾਸ ਲੈਣ ਗਿਆ।
ਸਾਡਾ ਕੈਪਟਨ ਦੱਸੂਗਾ।
ਕੌਣ ਆ ਕੈਪਟਨ ਤੁਹਾਡਾ?
ਅਮਰਿੰਦਰ ਸਿੰਘ ਤੱਕ।
ਅੱਸਾ, ਟਾਕਰ ਕਲੱਬ।
ਖੜਾਈ ਚੋਣ ਕਰੀ ਸਾਡੀ ਉਹਨੇ।
ਉਧਰ ਚਰਚਾ ਚੱਲ ਰਹੀ ਆ, ਗਾਲਾਂ ਪੈ ਰਹੀਆਂ ਨੇ ਬਾਬ ਤੋਂ ਮੁੰਡਿਆਂ ਦੇ, ਬਹੁਤ ਚੋਟੀ ਦੀਆਂ ਗਾਲਾਂ ਨੇ। ਹਰਮਨ ਜਾਣ ਜਾਣ ਉਹਨਾਂ ਨੂੰ ਚੜਾ ਰਿਹਾ। ਆਹ ਮੁੰਡਾ ਜਿਹੜਾ ਪੂਰੀ ਟੀ-ਸ਼ਰਟ ਵਾਲਾ
ਵੀਰੇ, ਅਸੀਂ ਅਸੀਂ ਵੀਰੇ ਰਾਤਾਂ ਜਿੱਤ ਕੇ ਜਾਂਦੇ ਆ, ਅਸੀਂ ਜਿੱਤ ਜਿੱਤ ਆ ਤੂੰ ਨਾ ਬੋਲਿਆ ਨਾ ਕਰ ਫਿਰ।
ਆਹ ਚੜਾ ਰਿਹਾ ਸਾਰਿਆਂ ਨੂੰ। ਆਹ ਚੜਾ
ਨਹੀਂ ਕੱਲੇ।
ਦੇਖੋ ਅੱਜ ਇਹ ਇਹ ਆਹ ਚੜਾ ਰਿਹਾ ਸਾਰਿਆਂ ਨੂੰ, ਅੱਜ ਸਾਰਿਆਂ ਨੂੰ ਚੜਾ ਰਿਹਾ। ਬਿੰਦਰ, ਕੀ ਗੱਲ ਹੋ ਗਈ? ਕੀ ਕਹਿੰਦਾ ਇਹ?
ਵੀਰੇ, ਇਹ ਰਾਤਾਂ ਨੂੰ ਜਿੱਤੂ ਅਸੀਂ।
ਆ ਚੱਕ ਵੀ।
ਰਾਤਾਂ ਨੂੰ ਆ ਵੀਰੇ।
ਬਈ ਆਹ ਬਿੰਦਰ ਕਲੱਬ ਜੇਤੂ ਆ ਰਾਤਾਂ ਦਾ।
ਰਾਤਾਂ ਦਾ ਵੀਰੇ।
ਚੱਕ ਵੀ ਰਾਤਾਂ ਦਾ ਜੇਤੂ।
ਬਈ ਇਹ ਤਾਰੇ ਕਢਾਉਂਦਾ ਸਾਰਿਆਂ ਨੂੰ।
ਹਾਂ।
ਤੁਹਾਡਾ ਕੈਪਟਨ ਆਹ ਕੈਪਟਨ ਤੁਹਾਡਾ ਆ ਆ ਗਿਆ ਕੈਪਟਨ। ਓ ਵਾਹ ਬਈ ਵਾਹ, ਆਏ ਹਾਏ ਕੈਪਟਨ।
ਦੇ ਜਿੱਤੇ ਦੀ ਖੁਸ਼ੀ ਆ ਬਈ, ਕੈਪਟਨ ਦੇ ਜਿੱਤੇ ਦੀ।
ਅੱਜ ਕੱਲਣ ਚੰਡੀਗੜ੍ਹ ਦੀ।
ਗਰਮੀ ਆ, ਕਹਿੰਦੇ ਮੁੰਡੇ ਕੋਕ ਪੀਣਗੇ।
ਵੜਦੇ ਉੱਤੇ ਇੱਧਰ ਨੂੰ ਇਹ ਕਹਿ ਵੀ
ਆਹ ਖੇਡੀ ਜਾਂਦੇ ਆ।
ਲੈ ਮਿੱਠੇ ਜੰਗਲੀ
ਪੀ ਲੋ ਪੀ ਲੋ ਕੋਕ ਪੀ ਲੋ।
ਐਨੇ ਫੜਾ ਜਵਾਕ ਨੂੰ ਜੰਗਲੀ ਆਇਆ ਪੁੱਤ।
ਚੱਕ ਇਧਰ ਕੋਕ ਦੀ ਪਾਰਟੀ ਜਿਹੜੀ ਚੱਲੀ ਜਾਂਦੀ ਆ ਕਹਿੰਦੇ।
ਉਹ ਗਲਾਸ ਤੋਂ ਬਿਨਾਂ ਵਾਲਾ ਕੋਈ ਵੀਰ ਰਵੀ
ਰਵੀ ਨੇ ਕਹਿੰਦੇ ਬਹੁਤ ਜ਼ੋਰ ਲਵਾਇਆ ਜਿੱਤਣ ਨੂੰ।
ਉੱਧਰ ਹੋ ਕੇ ਤੇ ਸਲਾਹਾਂ ਦਿੰਦਾ ਸੀ ਹੁੰਦਾ ਰਵੀ।
ਸਲਾਹ ਦਿੰਦਾ ਸੀ,
ਸਲਾਹ ਸਲਾਹਾਂ ਦਿੰਦਾ ਸੀ ਉੱਧਰ ਹੋ ਕੇ ਵੀ ਐਂ ਖੇਡ ਦੁੰਬੜ।
ਸਲਾਹ ਉਹਨਾਂ ਨੂੰ ਪਤਾ ਕੀ ਦਿੰਦਾ ਸੀ, ਮੈਂ ਉਹਨਾਂ ਨੂੰ ਐਂ ਦਿੰਦਾ ਸੀ ਵੀ centre ਤੇ ਖੇਡ
ਆ ਜੱਟ don't care baby, Jatt don't care. ਬੰਦੀ ਢੂਣੀ ਦਿਖਾ ਕੇ ਉਧਰ ਦੇ ਗਈ ਆ, ਚੱਪੜੀਆਂ ਬਹੁਤ ਪਈਆਂ।
ਨਾ। ਕੋਈ ਕੋਈ ਗੱਲ ਨਹੀਂ, ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਵਧੀਆ ਖੇਡਿਆ ਮੁੰਡੇ। ਨੱਟਾ ਮੇਰਾ ਹਾਲਾ ਜਾ ਜਾ ਪੀਂਦਾ ਉਹਨਾਂ ਕੋਲੇ ਉਹਦੇ ਕੋਕ।
ਇਹ ਕੌਣ ਲੈ ਗਿਆ?
ਕਿਹਦਾ ਬਰਥਡੇ ਆ?
ਠੰਡੇ ਤੇ ਠੰਡਾ ਆਈ ਜਾਂਦਾ ਭੈਣ ਚੋਦ।
ਓਹੋ, ਸਾਡੀ ਜਿੱਤੇ ਹੋਏ ਨਾ ਅੱਜ।
ਹੈਪੀ ਬਰਥਡੇ ਆੜੀ, ਆੜੀ ਹੈਪੀ ਬਰਥਡੇ।
ਓਏ ਓਏ, ਉਹਨਾਂ ਨੂੰ ਇੱਕ ਬੋਤਲ ਦੇ ਐਵੇਂ।
ਕਿੰਨੇ ਸਾਲ ਦਾ ਹੋ ਗਿਆ? ਚੌਦਾਂ ਸਾਲ ਦਾ। ਓਏ ਆਹ ਤਾਂ ਪੀ ਲੋ ਬਰਥਡੇ ਵਾਲਾ। ਆਹ ਉਹਦਾ ਮੁੰਡੇ ਦਾ ਉਧਰ ਪਿਆ ਗਿਆ, ਇੱਕ ਬੋਤਲ ਫੜਾ ਗਿਆ ਉਧਰ। ਚਲੋ ਕਹਿੰਦੇ ਮੁੰਡਿਆਂ ਨੂੰ ਊਂ ਤਾਂ ਨਸੀਬ ਨਹੀਂ ਹੋਇਆ।
ਮੂੰਹ ਲਗਾਈ ਜਾਂਦਾ, ਮੂੰਹ ਲਗਾਈ ਜਾਂਦਾ।
ਉਹ ਸੌਰੀ ਯਾਰ, ਕਹਿੰਦੇ ਊਂ ਤਾਂ ਚਲੋ ਨਸੀਬ ਨਹੀਂ ਹੋਇਆ ਮੁੰਡੇ ਨੂੰ, ਬਰਥਡੇ ਵਾਲਾ ਨਸੀਬ ਹੋ ਗਿਆ। ਚਲੋ ਵਧੀਆ ਵਧੀਆ।
ਲਾਈਵ ਵਾਲਾ ਨਹੀਂ ਹੋਈ ਜਾਂਦਾ।
ਲਾਈਵ ਨਹੀਂ ਹੈਗਾ ਇਹ, ਬਲੌਗ ਪਊਗਾ, ਬਲੌਗ ਇਹ ਬਲੌਗ ਪਊਗਾ ਮੁੰਡਿਓ YouTube ਤੇ ਅੱਜ ਜੱਟ ਦੀ ਖੁਸ਼ੀ ਦਾ।